ਠੀਕ ਹੈ ਜੀ। ਅੱਗੇ ਦਿਖਾ ਦੇ ਤੂੰ ਦੋ ਹਜ਼ਾਰ ਅੱਠ ਮਾਡਲ ਬਾਈ, ਸੋਨਾਲੀਕਾ ਪੰਜਾਹ ਵਾਲਾ ਇੰਟਰਨੈਸ਼ਨਲ, ਸਾਈਡ ਗੇਅਰ ਚ ਆ ਗਿਆ ਬਾਈ ਇਹ। ਟਾਇਰ ਮੂਹਰਲੇ ਨਵੇਂ ਆ ਬਾਈ, ਮਾਲਕ ਦੇ ਨਾਂ ਤੇ ਬਿੱਲ ਕਟਵਾ ਕੇ ਦੇ ਦਾਂਗੇ। ਮਗਰਲੇ ਹੈਗੇ ਆ ਅੱਸੀ ਪਚਾਸੀ ਪੈਸੇ, ਚੰਗੇ ਆ ਟਾਇਰ ਗੁੱਡਈਅਰ ਬੱਜਰਾ ਦੇ। ਮਗਰਾੜਾਂ ਦਾ ਤੇ ਰਿੰਬਾਂ ਦਾ ਟਰੈਕਟਰ ਪੇਂਟ ਹੋਇਆ ਬਾਈ। ਗੇਅਰ ਇੰਜਨ ਦਾ ਰੁਪਈਏ ਦਾ ਰੁਪਈਆ। ਤੇ ਚੈੱਕ ਕਰਾ ਦੇ ਹੁਸਨ, ਪਹਿਲੇ ਨਾਂ ਇਹ ਸਾਰਾ ਓਰੀਜਨਲ ਆ। ਆ ਚੀਜ਼ਾਂ ਚੈੱਕ ਕਰਾ, ਕਿੱਡਾ ਸੋਹਣਾ ਪਿਆ ਟਰੈਕਟਰ। ਬੰਪਰ ਬੁੰਪਰ ਦਿਖਾ, ਕਿੱਡਾ ਚੰਗਾ ਲੱਗਿਆ ਹੈਗਾ। ਇੱਧਰਲੇ ਪਾਸੇ ਵੀ ਟਰੈਕਟਰ ਸਾਰਾ ਚਾਰ ਚੁਫੇਰੇ ਗੇੜਾ ਦਵਾ ਦੇ ਬਾਈ, ਜਮਾ ਮਣਕਾ ਹੀ ਪਿਆ ਟਰੈਕਟਰ, ਉਹ ਚੀਜ਼ ਆ ਇਹ। ਹੁਸਨ, ਮਾੜਾ ਜਿਹਾ ਇੱਧਰ ਕੈਮਰਾ ਪਿੱਛੇ ਹੋ ਕੇ ਮਾਰ ਮਾੜਾ ਜਿਹਾ ਟਰੈਕਟਰ ਦੇ, ਲਾਈਟਾਂ ਲੂਟਾਂ ਨਾ ਪਿੱਛੇ ਹੋ ਕੇ ਟਰੈਕਟਰ ਦੇ ਕੈਮਰਾ ਮਾਰ। ਮੇਲਾ ਲੱਗਦਾ ਟਰੈਕਟਰ ਦੇ ਕੋਲ, ਐਡਾ ਸਾਫ ਪਿਆ ਬਾਈ ਇਹ। ਰੇਟ ਚੈੱਕ ਕਰਾ ਦੇ ਕੇਰਾਂ ਉਧਰ। ਦੋ ਲੱਖ ਤੇ ਪਚਾਨਵੇਂ ਹਜ਼ਾਰ ਹੋ ਗਿਆ ਟਰੈਕਟਰ ਦਾ ਰੇਟ। ਟਰੈਕਟਰ ਦੇਵਾਂਗੇ ਬਾਈ ਆਪਣਾ, ਜਿਹੜਾ ਆਪਣੀ ਵੀਡੀਓ ਦੇਖ ਕੇ ਆਊ, ਢਾਈ ਲੱਖ ਦਾ। ਠੀਕ ਆ ਬਾਈ, ਫਸਟ ਓਨਰ ਆ ਟਰੈਕਟਰ, ਜਿੰਨਾ ਕਹਦੇ ਓਨਾ ਚੰਗਾ ਬਾਈ। ਠੀਕ ਆ ਬਾਈ। ਤੇ ਇੱਕ ਬਾਈ ਨੰਬਰ ਨੋਟ ਕਰ ਲਓ ਬਾਈ ਆਪਣਾ ਸਾਰੇ ਭਰਾ, ਜੇ ਕਿਸੇ ਨੇ ਟਰੈਕਟਰ ਲੈਣਾ ਹੋਵੇ ਤੇ ਜਿਹਨੇ ਵੇਚਣਾ ਹੋਵੇ ਉਹ ਵੀ। ਨੰਬਰ ਹੈ ਚੁਰਾਨਵੇਂ ਸੱਤ ਸਤਾਸੀ ਉਣੰਜਾ ਤਿੰਨ ਸੌ ਇਕਾਨਵੇਂ ਬਾਈ। ਠੀਕ ਆ ਬਾਈ, ਇਹੀ ਨੰਬਰ WhatsApp, ਇਹੀ ਕਾਲਿੰਗ ਆ। ਜੇ ਮੇਰਾ ਫੋਨ ਨਾ ਵੀ ਲੱਗੇ ਕਾਲਿੰਗ ਤੇ ਬਾਈ, ਮੈਨੂੰ WhatsApp ਤੇ ਮੈਸੇਜ ਕਰ ਦਿਓ, ਮੈਂ ਤੁਹਾਨੂੰ ਬੈਕ ਕਾਲ ਕਰ ਲੂੰ। ਠੀਕ ਆ ਜੀ। ਜੇ ਵੀਡੀਓ ਵਧੀਆ ਲੱਗੀ, ਲਾਈਕ, ਸ਼ੇਅਰ ਤੇ ਕਮੈਂਟ ਕਰ ਦਿਓ ਬਾਈ। ਧੰਨਵਾਦ।